ਇਹ ਸੱਜਣੋ, ਜ਼ਿਲ੍ਹਾ ਰਹਿ ਜਾਂਦਾ ਲੁਧਿਆਣਾ। ਅੱਜ ਦੀ ਵੀਡੀਓ 'ਚ ਚਾਰ ਪੰਜਾਬ ਵਾਲੀਆਂ ਜਰਸੀਆਂ। ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆਪਾਂ ਫੇਰ ਪਿੰਡ ਤੁੰਗਾਹੇੜੀ। ਜੇ ਗੱਲਬਾਤ ਕਰ ਲਈਏ ਸੱਜਣੋ, ਇਸ ਘਰ ਦੇ ਵਿੱਚੋਂ ਅਣਗਿਣਤ ਵੀਡੀਓ ਆਪਾਂ ਇਦੋਂ ਪਹਿਲਾਂ ਬਣਾ ਚੁੱਕੇ ਹਾਂ। ਤਹਿਸੀਲ ਰਹਿ ਜਾਂਦੀ ਹੈ ਰਾਏਕੋਟ ਇਸ ਪਿੰਡ ਨੂੰ। ਜੇ ਗੱਲ ਕਰ ਲਈਏ ਸੱਜਣੋ, ਜ਼ਿਲ੍ਹਾ ਰਹਿ ਜਾਂਦਾ ਲੁਧਿਆਣਾ। ਅੱਜ ਦੀ ਵੀਡੀਓ 'ਚ ਚਾਰ ਪੰਜਾਬ ਵਾਲੀਆਂ ਜਰਸੀਆਂ ਸੱਜਣਾ ਦੀ ਡਿਮਾਂਡ ਤੇ ਮੰਗਾਈਆਂ ਬਾਈ ਤੋਂ, ਤੇ 6 ਹੈਗੀਆਂ ਬਾਈ ਪਹਾੜੀ ਹਿਮਾਚਲ ਵਾਲੀਆਂ। ਕਹਿ ਕੇ ਵੇਚਾਂਗੇ, ਬਾਈ ਕਹਿੰਦਾ ਯਾਰ ਜਿਹੜੀ ਵੀ ਚੀਜ਼ ਵੇਚਾਂਗੇ। ਤੇ ਇੱਕ ਹੈਗੀ ਆ ਤੋਕੜ ਗੱਬਣਾ ਤੇ ਇੱਕ ਹੈਗੀ ਆ 2 ਮਹੀਨਿਆਂ ਦੀ ਗੱਬਣ, ਉਹਨੇ ਸੂਣਾ ਪਹਿਲਾ ਸੂਆ। ਇੱਕ ਹੈਗੀ ਆ ਤਾਜੀ ਸੂਈ ਜਿਹਦੇ ਮਗਰ ਹੈਗੀ ਆ ਸੱਜਣੋ ਆਇਰ ਸ਼ਹਿਰ ਦੀ ਬੱਚੀ, ਤੇ ਇੱਕ ਪੰਜਾਬ ਵਾਲੀ ਜਰਸੀ। ਜੇ ਗੱਲ ਕਰ ਲਈਏ ਨਾ, ਆਹ ਸੱਜਣ ਪਹੁੰਚੇ ਹੋਏ ਨੇ, ਕਿਹੜੇ ਪਿੰਡ ਤੋਂ ਨੇ, ਟੋਟਲ ਐਡਰੈਸ ਵੀ ਬਾਈ ਦਾ ਕਰਾਉਂਗਾ ਗੱਲਬਾਤ। ਆਹ ਸੱਜਣਾ ਨੇ ਕਰਿਆ ਸੌਦਾ। ਹੋਰ ਕੀ ਹਾਲ ਆ ਬਾਈ?
ਵਧੀਆ ਜੀ, ਵਧੀਆ ਬਾਈ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਬਾਈ।
ਨਾਮ ਦੱਸ ਦਿਓ ਕੀ ਆਪਣਾ।
ਨਾਮ ਸੰਦੀਪ ਸਿੰਘ।
ਪਿੰਡ ਕਿਹੜਾ?
ਪਿੰਡ ਮੁਆਈ।
ਇਹ ਕਿੱਥੇ ਰਹਿ ਗਿਆ ਬਾਈ?
ਇਹ ਆਪਣੇ ਫਿਲੌਰ ਦੇ ਲਾਗੇ ਰਹਿ ਗਿਆ, ਨੂਰਮਹਿਲ ਦੇ ਤਾਂ ਫਿਲੌਰ ਦੇ ਵਿਚਾਲੇ।
ਅੱਛਾ, ਠੀਕ ਆ ਗੱਲ। ਇੱਥੇ ਕਿਵੇਂ ਬਣਿਆ ਰਾਬਤਾ ਪਾਉਣ ਦਾ?
ਇੱਥੇ YouTube ਤੇ ਦੇਖੀ ਸੀ ਗਾਂ।
ਅੱਛਾ,
ਹਾਂ, ਉਹਦਾ ਸੌਦਾ ਕਰਕੇ ਹਟੇ।
ਠੀਕ ਆ ਗੱਲ। ਲੈ ਸੱਜਣੋ, ਬਾਈ ਆਪਣਾ ਚੈਨਲ ਅਕਸਰ ਦੇਖਦੇ ਰਹਿੰਦੇ ਨੇ, ਉਹਦੇ ਮਾਧਿਅਮ ਰਾਹੀਂ ਬਾਈ ਹੁਰੀ ਪਹੁੰਚੇ ਨੇ। ਤੇ ਮੇਰਾ ਦਿਖਾਉਣ ਦਾ ਮਕਸਦ ਇਹੀ ਹੁੰਦਾ ਵੀ ਯਾਰ ਆਪਣਾ ਜਿਹੜਾ ਸਿਸਟਮ ਹੁੰਦਾ ਨਾ, ਇਹ ਚੈਨਲ ਦਾ ਸਿਸਟਮ ਹੁੰਦਾ, ਇਹਦੇ ਨਾਲ ਯਾਰ ਸੱਜਣ ਕਿਤੋਂ ਵੀ ਜਾਨਵਰ ਲੈਣ ਬਾਈ ਹਨਾ, ਦੂਰੋਂ ਵੀ ਕਿਤੋਂ ਵੀ ਆ ਸਕਦਾ।
ਆ ਸਕਦੇ, ਦੇਖ ਕੇ ਜਿੱਥੋਂ ਦੂਰੋਂ ਦੂਰੋਂ ਆ ਸਕਦੇ ਆ।
ਹਾਂ, ਕੰਮ ਇਹ ਹੁੰਦਾ ਇੱਕ ਨੰਬਰ ਦਾ ਵੀ ਕਈ ਸੱਜਣ ਯਾਰ ਇਹਦੇ 'ਚ ਵੀ ਕਰ ਦਿੰਦੇ ਨੇ ਘਟਾਲਾ ਬਾਈ ਹਨਾ। ਸਿਸਟਮ ਚੱਲਦਾ ਹਰੇਕ ਪਾਸੇ, ਕਿਉਂਕਿ ਸਾਡਾ ਸਿਸਟਮ ਕੰਮ ਕੀ ਹੁੰਦਾ ਵੀ ਇਹਦੇ ਮਾਧਿਅਮ ਰਾਹੀਂ ਜਾਨਵਰ ਦੂਰ ਬੈਠੇ ਸੱਜਣਾ ਤੱਕ ਵੀ ਪਹੁੰਚ ਜਾਂਦਾ ਤੇ ਘਰੇ ਬੈਠੇ ਵੀ ਬਾਈ ਆਪਾਂ ਪਰਚੇਜ ਕਰ ਸਕਦੇ ਆ।
ਹਾਂ
ਤੇ ਬਾਕੀ ਜਦੋਂ ਘਰੇ ਬੈਠੇ ਚੀਜ਼ ਨੂੰ ਦੇਖ ਲੈਂਦੇ, ਪਸੰਦ ਕਰ ਲੈਂਦੇ, ਉਸ ਤੋਂ ਬਾਅਦ ਨੇੜੇ ਆ ਕੇ ਹਨਾ ਬਾਈ ਤਸੱਲੀ ਕਰਕੇ ਜਾਨਵਰ ਲਿਆ ਕਰੋ।
ਹਾਂ ਹਾਂ, YouTube ਤੇ ਦੇਖੀ, ਦੇਖ ਕੇ ਪਸੰਦ ਕਰਕੇ ਫਿਰ ਇੱਥੇ ਆ ਕੇ ਹੁਣ ਸੌਦਾ ਕੀਤਾ।
ਹਾਂ, ਬਾਈਆਂ ਨੇ ਇੱਥੇ ਆ ਕੇ ਸੌਦਾ ਕਰ ਲਿਆ ਤੇ ਬਾਈਆਂ ਨੂੰ ਮੇਚ ਆ ਗਈ ਗਾਂ, ਸੌਦਾ ਬਾਈ ਹੋਰਾਂ ਨਾਲ ਹੋ ਗਿਆ। ਧੰਨਵਾਦ ਬਾਈ ਜੀ। ਤੇ ਉਹ ਗਾਂ ਵੀ ਦਿਖਾਊਂਗਾ। ਤੇ ਆਜੋ ਹੁਣ ਲਾਡੀ ਨਾਲ ਕਰਾਉਂਦੇ ਆ ਗੱਲਬਾਤ, ਤੇ ਕੱਲੀ ਕੱਲੀ ਗਾਂ ਸੱਜਣੋਂ ਤੋੜ ਕੇ ਵੀ ਦਿਖਾਵਾਂਗੇ ਚਾਰ ਪੰਜ ਤੁਹਾਨੂੰ ਪੰਜਾਬ ਵਾਲੀਆਂ। ਲੈ ਤਾਰ ਸਾਹਿਬ, ਇੱਕ ਨੰਬਰ ਵਾਲੀ ਤੇ ਮਾਰ ਦੇ ਕੈਮਰਾ ਇਹਦੇ ਤੇ ਓਏ, ਇਹਦੀ ਫੇਸ ਕੁਆਲਿਟੀ ਦਿਖਾ ਦੇ।
ਆ ਜੀ ਬੁੱਗੇ ਗੱਡੀ ਲੈ ਕੇ ਬੈੜੀ ਛੱਡ ਕੇ ਆਉਣੀ ਆ।
ਇਹ ਹੈਗੀ ਆ ਬਾਈ ਪੰਜਾਬ ਵਾਲੀ ਜਰਸੀ ਆ ਸੱਜਣੋ। ਇੱਕ ਵਾਰੀ ਬਾਡੀ ਬੂਡੀ ਦੇਖ ਲਓ ਇਹਦੀ, ਫੇਸ ਕੁਆਲਿਟੀ ਦੇਖ ਲਓ ਤੇ ਕੱਦ ਕਾਠ ਚ ਵੀ ਚੰਗੀ ਆ। ਇਹਦੀ ਕੀ ਗੱਲਬਾਤ ਆ ਲਾਡੀ, ਕਿਹੜਾ ਸੂਆ ਸੂੰਦੀ ਆ ਇਹ?
ਇਹ ਬਾਈ ਪਹਿਲੇ ਸੂਏ ਸੂੰਦੀ ਆ, ਦੋ ਦੰਦ ਵੱਛੀ ਆ ਇਹ।
ਅੱਛਾ, ਮੂੰਹੋਂ ਦੋ ਦੰਦ ਦਾ, ਸੂਆ ਪਹਿਲਾ।
ਮੂੰਹੋਂ ਦੋ ਦੰਦ ਆ, ਸੂਆ ਪਹਿਲਾ ਇਹਦਾ।
ਅੱਛਾ, ਕਿੰਨੇ ਕੁ ਦਿਨ ਕੱਢਦੀ ਆ ਇਹ?
ਇਹਦੇ ਬਾਈ 9 ਮਹੀਨੇ ਪੂਰੇ ਹੋ ਗਏ ਤੇ ਹੁਣ ਉੱਪਰ ਲੈਂਦੀ ਆ ਦਿਨ, ਇਹ ਲੈ ਜੂ ਮੇਰੇ ਹਿਸਾਬ ਨਾਲ 20-25 ਕੁ ਦਿਨ, ਵੱਛੀ ਵਧੀਆ ਲੈ ਜੂ।
ਅੱਛਾ, ਖੋਲ ਕੇ ਤੋੜ ਦੋ ਜੀ ਇੱਕ ਵਾਰੀ ਇਹਨੂੰ। ਲੈ 9 ਮਹੀਨੇ ਦੇ ਬਾਈ ਕਹਿੰਦਾ ਹੋ ਗਏ ਪੂਰੇ, ਮੇਰਾ ਖਿਆਲ ਹੈ 15 ਦਿਨਾਂ ਦੇ ਗੇੜ ਗੇੜ ਬਾਈ ਲਿਜਾ ਸਕਦੀ ਹੈ ਹਨਾ।
ਲੈ ਜਾਣੀਆਂ ਬਾਈ, ਮੌਕੇ ਤੇ ਹਾਜ਼ਰ ਹੋ ਜਾਂਦੀਆਂ ਵੱਛੀਆਂ ਵਧੀਆ।
ਹਾਂ, 15 ਦਿਨਾਂ ਦੇ ਏੜ ਗੇੜ ਲੈ ਜੂਗੀ। ਮੂੰਹੋਂ ਹੈਗੀ ਆ ਦੋ ਦੰਦ ਤੇ ਬਾਡੀ ਬੂਡੀ ਵੀ ਬਾ ਕਮਾਲ ਆ ਸੱਜਣੋ, ਤੇ ਥਣ ਥਣੌਟ ਵੀ ਚੰਗਾ ਤੇ ਲੱਗਿਆ ਵੀ ਦੂਰੀ ਤੇ ਆ। ਜਿਵੇਂ ਆਪਾਂ ਗੱਲ ਕਰ ਲਈਏ, ਕਿਉਂਕਿ ਜਦੋਂ ਜਦੋਂ ਨੇ ਅੱਗੇ ਅੱਗੇ ਹਾਜ਼ਰ ਹੋਣਾ ਬਾਈ, ਉਹਦੇ ਹਿਸਾਬ ਨਾਲ ਥਣਾਂ ਦੇ ਵਿੱਚ ਗੈਪ ਵੀ ਵੱਧਦਾ ਜਾਣਾ ਤੇ ਲੇਵਾ ਵੀ ਇਹਨੇ ਚੰਗਾ ਬਣਾਉਂਦੇ ਜਾਣਾ। ਅਲੰਗ ਜਾ ਕਿਵੇਂ ਮਾਰਦੇ ਉਸਤਾਦ?
ਇਹ ਥੋੜਾ ਜਿਹਾ ਬਾਈ ਜਿਵੇਂ ਕਈ ਵਾਰੀ ਪੱਕੇ ਤੇ ਡੰਗਰ ਖੜਾ ਹੁੰਦਾ ਨਾ, ਉਹਦੇ ਕਰਕੇ ਲੱਗ ਨਾ ਨਾ ਨਾ, ਉਹਦਾ ਕੋਈ ਚੱਕਰ ਨਹੀਂ ਹੈਗਾ ਜਮਾ ਵੀ ਇਹਨੂੰ ਕੁਛ ਵੀ।
ਅੱਛਾ, ਉਦਾਂ ਤਾਂ ਨਹੀਂ ਦਿੱਕਤ ਕੋਈ? ਲੈ ਸੱਜਣੋ, ਉਦਾਂ ਕੋਈ ਦਿੱਕਤ ਨਹੀਂ, ਕਈ ਵਾਰੀ ਪੱਕਾ ਪੁੱਕਾ ਮੰਨ ਜਾਂਦਾ ਜਾਨਵਰ ਕੱਚੇ ਚੋਂ ਆਇਆ ਹੁੰਦਾ।
ਥਣ ਤਾਂ ਵੀਰੇ ਹੁਣ ਦੇਖ ਲਾ ਪਲੂਣ ਵੱਛੀ ਨੇ ਕਿੰਨਾ ਵਧੀਆ ਪਹਿਲਣ ਦੇ ਹਿਸਾਬ ਨਾਲ।
ਹਾਂ, ਪਹਿਲਣ ਦੇ ਹਿਸਾਬ ਨਾਲ ਬਾਈ ਇਹਦਾ ਥਣ ਥਨੌਟ ਦੀ ਗੱਲ ਕਰ ਲਈਏ ਸੱਜਣੋ, ਥਣ ਥਨੌਟ ਐ ਲੱਗਿਆ ਪੂਰਾ ਟੌਪ ਕੁਆਲਿਟੀ ਦਾ।
ਲੈ,
ਪੈਸੇ ਕਿੰਨੇ ਲਵਾਂਗੇ ਇਹਦੇ ਆਪਾਂ? ਫਿਕਸ ਦੱਸੀ ਜਾਈ।
ਇਹਦਾ ਵੀਰੇ ਜਮਾ ਇੱਕੋ ਗੱਲ 50,000 ਆ ਵੀਰੇ।
50,000 ਚ ਮਾਨਤਾਨ।
ਹਾਂ, ਮਾਣ ਤਾਣ ਕਰ ਦਾਂਗੇ 50 ਤੋਂ।
ਲੈ 50,000 ਚੋਂ ਸੱਜਣੋ ਮਾਨਤਾਨ ਛੋਟ ਛੱਪਾ ਹੋ ਜਾਊਗਾ।
ਬੱਚੀ ਪੰਜਾਬ ਵਾਲੀ ਆ, ਵਧੀਆ ਪੂਰੀ ਬੂਥੀ ਦੇਖ ਲਓ ਤੁਸੀਂ, ਐਨ ਸ਼ਕੀਨ ਆ ਪੂਰੀ ਬੱਚੀ।
ਆ ਪੰਜਾਬ ਵਾਲੀ ਬੱਚੀ ਆ। ਮੇਨ ਗੱਲ ਆ ਜਿਹੜੀ ਮੂੰਹੋਂ ਦੋ ਦੰਦ ਆ। ਬਾਕੀ ਜਿੰਨੀ ਜਾਣਕਾਰੀ ਮੈਂ ਦੱਸੂਗਾ, ਨੇੜੇ ਆ ਕੇ ਚੈੱਕ ਕਰਕੇ ਜਾਨਵਰ ਬਾਈ ਤੋਂ ਖਰੀਦ ਕੇ ਲੈ ਜਾਓ। ਤੇ ਹੁਣ ਆ ਜਾ ਇੱਧਰ ਤਰਸ 2 ਨੰਬਰ ਵਾਲੀ ਤੇ, ਇਹ ਵੀ ਤੋੜ ਦੋ ਜੀ ਇੱਕ ਵਾਰੀ ਖੋਲ ਕੇ। ਇਹਦੀ ਕੀ ਗੱਲਬਾਤ ਹੈ, ਕਿਹੜਾ ਸੂਆ ਸੂੰਦੀ ਆ?
ਇਹ ਦੂਜੇ ਸੂਏ ਸੂੰਦੀ ਆ ਬਾਈ।
ਅੱਛਾ, ਇਹ ਸੂੰਦੀ ਆ ਦੂਜਾ ਸੂਆ।
ਹਾਂ,
ਕੱਦ ਵੱਡੇ ਇਹਦਾ ਵੀ ਚੰਗਾ ਬਾਈ, ਬਾਡੀ ਬੂਡੀ ਇਹਦੀ ਵੀ ਚੰਗੀ ਆ। ਇਹ ਕਿੰਨੇ ਦਿਨ ਕੱਢਦੀ ਆ?
ਇਹ ਬਾਈ ਲਊਗੀ 20-25 ਦਿਨ।
ਅੱਛਾ, 20-25 ਦਿਨ ਲੈ ਜੂ। 20-25 ਦਿਨਾਂ ਨੂੰ ਲਿਬਾਸ ਬਾਈ ਇਹਨੇ ਲੇਵਾ ਚੰਗਾ ਬਣਾ ਜਾਣਾ ਹਨਾ ਜਦੋਂ ਤੱਕ ਰੈਡੀ ਹੋਣਾ।
ਹਾਂ, 20-25 ਦਿਨ ਆਰਾਮ ਨਾਲ ਲਈ। ਹਾਂ ਬਈ, ਇਹਦਾ ਜਾਣੀ 17-18 ਕਿਲੋ ਦੁੱਧ ਇਹਨੇ ਬੱਚੀ ਨੇ ਚਵਾਇਆ ਹੋਇਆ।
ਅੱਛਾ, ਪਹਿਲਣ ਦਾ ਇਹਦਾ ਰਿਕਾਰਡ 17-18 ਕਿਲੋ ਦਾ।
ਹਾਂ, ਇਹ ਬਾਈ ਫਾਰਮ ਚੋਂ ਜੋੜਾ ਲਿਆ ਸੀ ਆਪਾਂ ਇੱਕ, ਉਹ ਵੇਚੀ ਆ ਬਾਈ ਹੁਣਾਂ ਨੂੰ।
ਹਾਂਜੀ, ਦੰਦਾਂ 'ਚ ਕਿਵੇਂ ਆ ਬਾਈ ਇਹ?
ਹਾਂ, ਇਹ ਫਾਰਮ ਚੋਂ ਹੀ ਆਈਆਂ ਬੱਚੀਆਂ। ਦੰਦਾਂ ਚੋਂ ਇਹ 6 ਦੰਦ ਆ ਬਾਈ।
ਮੂੰਹੋਂ 6 ਦੰਦ ਆ ਤੇ ਦੂਜਾ ਸੂਆ ਸੂੰਦੀ ਆ, 15 ਤੋਂ 20 ਦਿਨ ਇਹ ਵੀ ਕੱਢਦੀ ਆ।
ਹਾਂ, ਕੱਢਦੀ ਆ ਵੀਰੇ।
15 ਤੋਂ 20 ਦਿਨ ਸੱਜਣੋ ਇਹ ਵੀ ਕੱਢਦੀ ਆ। ਇਹਦੇ ਰੁਪਈਏ ਕਿੰਨੇ ਲਵਾਂਗੇ?
ਬਾਈ ਇਹ ਆਪਾਂ ਇੱਕੋ ਹੀ ਗੱਲ ਆ, ਬੱਚੀ ਇਹ 47,000 ਦੀ ਦੇ ਦਾਂਗੇ।
ਹਾਂਜੀ, 47,000 ਦੀ ਦੇ ਦਾਂਗੇ।
ਹਾਂ, ਦੇ ਦਾਂਗੇ।
3000 ਘੱਟ ਲੱਖ ਹੋ ਗਿਆ ਜੋੜੇ ਦਾ, ਜੇ ਕੋਈ ਸੱਜਣ ਜੋੜੇ ਹੀ ਲੈ ਕੇ ਜਾਂਦਾ ਦੋਨੇ ਹੈ।
ਹਾਂ ਬਾਈ, ਚਲੋ ਉਹਦਾ ਹੋਰ ਮਾਣ ਤਾਣ ਕਰ ਦਾਂਗੇ।
ਲੈ ਸੱਜਣੋ, ਜੇ ਕੋਈ ਵੀ ਸੱਜਣ ਜੋੜਾ ਲੈ ਕੇ ਜਾਂਦਾ, ਇੱਕ ਨੰਬਰ ਵਾਲੀ ਦੋ ਦੰਦ ਆ, ਮੈਂ ਦੁਬਾਰਾ ਦੱਸ ਦਿੰਦਾ, ਪਹਿਲਾ ਸੂਆ ਸੂੰਦੀ ਆ ਤੇ ਇਹ ਹੈਗੀ ਆ 6 ਦੰਦ, ਕੱਦ ਕਾਠ ਚੰਗਾ, ਲੰਬਾਈ ਲੰਬੂਈ ਚੰਗੀ ਆ। ਤੇ ਜੋੜੇ ਚੋਂ ਬਾਈ ਕਹਿੰਦਾ ਉਹੀ ਗੱਲ ਆ ਵੀ ਮਾਨ ਤਾਨ ਹੋਰ ਵੀ ਹੋ ਜਾਊਗਾ ਜਿਹੜਾ ਸੱਜਣ ਜੋੜਾ ਲੈ ਕੇ ਜਾਊਗਾ। ਤੇ ਹੁਣ ਤਰਸਾ ਇਹਦੇ ਤੇ ਮਾਰਦੇ ਕੈਮਰਾ ਉਹ 3 ਨੰਬਰ ਵਾਲੀ ਤੇ। ਆਹ ਖਰੀਦੀ ਆ ਬਾਈਆਂ ਨੇ ਬੱਚੀ, ਜਿਹੜੀ ਮੈਂ ਗੱਲਬਾਤ ਸੱਜਣ ਨਾਲ ਤੁਹਾਡੀ ਕਰਾਈ ਤੀ। ਇਹ ਬੱਚੀ ਦੀ ਇਹਦਾ ਕਿਹੜਾ ਸੂਆ ਸੀ?
ਇਹਦਾ ਵੀ ਬਾਈ ਦੂਜਾ ਸੂਆ ਸੀਗਾ, ਇਹ ਆਪਾਂ ਜੋੜਾ ਹੀ ਲਿਆ ਸੀਗਾ ਇੱਕੋ ਜਗ੍ਹਾ ਤੋਂ।
ਅੱਛਾ, ਠੀਕ ਆ ਗੱਲ।
ਹਾਂਜੀ ਫੜ।
ਇਹਦਾ ਇਹ ਦੂਜਾ ਸੂਆ ਸੂੰਦੀ ਆ ਹਨਾ।
ਹਾਂਜੀ, ਇਹ ਦੂਜਾ, ਇਹ ਵੀ ਉਨਾ ਕੀ ਟਾਈਮ ਲੈਂਦੀ ਆ ਜੀ।
ਠੀਕ ਆ ਗੱਲ। ਇਹ ਸੱਜਣੋ ਹੋ ਗਈ ਸੇਲ, ਬਾਈ ਨੇ ਸੇਲ ਕਰੀ ਆ ਹੁਣੇ ਹੁਣੇ, ਜਿਵੇਂ ਤੁਹਾਨੂੰ ਮੈਂ ਦਿਖਾਇਆ ਵੀ ਸੱਜਣ ਉਰੇ ਖੜੇ ਵੀ ਨੇ, ਗੱਲਬਾਤ ਵੀ ਕਰਾਈ ਆ ਬਾਈ ਨਾਲ।
ਹਾਂਜੀ ਹਾਂਜੀ,
ਲੈ ਹੁਣ ਤਾਂ ਇਧਰਲੇ ਬੰਨੇ ਲਿਆ, ਇਹਦੇ ਤੇ ਮਾਰਦੇ ਕੈਮਰਾ ਆ ਬੱਚੀ ਤੇ। ਇਹਦੀ ਕੀ ਗੱਲਬਾਤ ਆ ਜੀ?
ਇਹ ਬਾਈ ਬੱਚੀ ਸੂਈ ਹੋਈ ਆ, ਮਗਰ ਬੱਚੀ ਆ ਇਹਦੇ, ਦੂਜੇ ਸੂਏ ਸੂਈ ਹੋਈ ਆ।
ਖੋਲ ਕੇ ਤੋੜ ਦੋ ਜੀ ਇਹਨੂੰ ਵੀ। ਅੱਛਾ, ਇਹਦੇ ਮਗਰ ਆਇਰ ਸ਼ਹਿਰ ਦੀ ਬੱਚੀ ਆ। ਤਰਸ ਬੱਚੇ ਤੇ ਵੀ ਕੈਮਰਾ ਮਾਰ ਦੇ ਓਏ। ਇਹਦੇ ਮਗਰ ਹੈਗੀ ਆ ਸੱਜਣੋਂ, ਜੇ ਗੱਲ ਕਰ ਲਈਏ ਪਿਓਰ ਆਇਰ ਸ਼ਹਿਰ ਦੀ ਬੱਚੀ ਆ। ਬਾਕੀ ਰੰਗ ਰੂਪ ਤੁਹਾਨੂੰ ਇਹਦਾ ਦੱਸੂਗਾ। ਇਹਨੂੰ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ?
ਇਹਨੂੰ ਸੂਈ ਨੂੰ ਹੋ ਗਏ ਵੀਰੇ 15-16 ਦਿਨ।
ਅੱਛਾ, 15 ਦਿਨ ਦੀ ਸੂਈ, ਥੱਲੇ ਦੁੱਧ ਰੈਡੀ ਕਿੰਨਾ ਹੁਣ ਜੇ ਗੱਲ ਕਰ ਲਈਏ?
ਹਾਂਜੀ ਹਾਂਜੀ ਬਾਈ, ਦੁੱਧ 12 ਕਿਲੋ ਆ, ਆਪਾਂ ਜਾਣੀ 10 ਕਹਿ ਕੇ ਦੇਵਾਂਗੇ, ਕਿਉਂ ਦੂਰੋਂ ਆਈ ਕਰਕੇ ਨਾ ਕਿਲੋ 2 ਕਿਲੋ ਡੰਗਰ ਗੱਡੀ 'ਚ ਘਸ ਜਾਂਦਾ, ਯਾਨੀ ਜਿਹੜਾ ਆਪਾਂ ਚੋਇਆ ਵਾ ਉਹ ਜਾਣੀ ਹੁਣ ਇਹਦੇ ਥੱਲੇ ਠੰਡਾ 10 ਕਿਲੋ।
ਠੀਕ ਆ ਜੀ, ਠੀਕ ਆ ਜੀ, ਠੀਕ ਹੈ ਗੱਲ। ਹਾਂਜੀ, ਅੱਛਾ, 10 ਕਿਲੋ ਇਹਦੇ ਥੱਲੇ ਹੁਣ ਰੈਡੀ ਦਾ ਵੀ, ਉਦਾਂ ਆਪਾਂ ਨੇ ਉੱਥੇ ਤੋਂ 12 ਮਾਪ ਕੇ ਲਿਆਂਦਾ।
ਹਾਂ, ਰੈਡੀ ਦਾ ਮਾਰਾ। ਹਾਂਜੀ ਹਾਂਜੀ,
ਬਾ ਕਮਾ ਲਓ ਜੀ ਇੱਥੇ ਤੋਂ। ਸੂਆ ਇਹਦਾ ਹੈਗਾ ਦੂਜਾ ਸੱਜਣੋ, ਨਾਲ ਇਹਦੇ ਹੈਗੀ ਆ ਬੱਚੀ ਤੇ ਬਾਕੀ ਸੂਈ ਸਮਾਰੀ ਆ, ਡੰਗ ਦੋ ਡੰਗ ਚਾਰ ਡੰਗ ਬਾਈ ਕੋਲੇ ਆ ਕੇ ਇਹਨੂੰ ਤੁਸੀਂ ਚੋ ਕੇ ਵੀ ਲਿਜਾ ਸਕਦੇ ਹੋ।
ਦੂਜਾ ਸੂਆ, ਬੱਛੀ ਮਗਰ ਆਈ।
ਇਹਦਾ ਰੇਟ ਕੀ ਕਰਦੇ ਆਪਾਂ?
ਇਹਦਾ ਬਾਈ 40,000 ਆ,
ਕਿੰਨੇ ਦੀ ਛੱਡ ਦਾਂਗੇ ਲਾਸਟ ਜਿਵੇਂ?
ਇਹ 38 ਦੀ ਦੇ ਦਾਂਗੇ ਲਾਸਟ।
ਇਹ ਬੱਚੀ ਤੁਹਾਨੂੰ ਮਿਲੂਗੀ ਸੱਜਣੋ 38,000 ਰੁਪਏ ਦੀ।
ਕੱਦ ਇਹਦਾ ਵੀ ਵੱਡਾ ਹੀ ਆ ਬੱਛੀ ਦਾ, ਸੀਲ ਸਾਊ ਪੂਰੀ ਆ।
ਆ ਕੱਦ ਕਾਠ ਇਹਦਾ ਵੀ ਚੰਗਾ, ਪਰ ਦੁੱਧ ਜਿੰਨਾ ਕੁ ਹੈਗਾ ਨਾ ਬਾਈ ਨੇ ਉਹ ਹਿਸਾਬ ਨਾਲ ਨਹੀਂ ਦੱਸਿਆ ਵੀ 10 ਕਿਲੋ ਦੁੱਧ ਤੁਸੀਂ ਡੰਗ ਦੋ ਡੰਗ ਚਾਰ ਡੰਗ ਚਾਹੇ ਚੋਕੇ ਲੈ ਜਾਓ।
ਆ ਬੱਛੀ ਮਗਰ
ਲੈ ਬੱਚੀ ਤੇ ਵੀ ਮਾਰਦੇ ਕੈਮਰਾ ਤਰਸ, ਬੱਚੀ ਮੰਗਦੇ ਚੰਗੀ ਆ ਹਨਾ, ਟੌਪ ਕੁਆਲਿਟੀ ਦੀ ਆ ਬੱਚੀ ਮੰਗਰੇ ਦੇ।
ਵਧੀਆ ਬੱਛੀ।
ਤੇ ਹੁਣ ਮਾਰਦੇ ਆ ਇਹਦੇ ਤੇ, ਇਹਦੀ ਕੀ ਗੱਲਬਾਤ ਆ ਜੀ?
ਇੱਕ ਆਹ ਸੂਈ ਹੋਈ ਆ ਬਾਈ।
ਅੱਛਾ, ਆ ਰਹਿ ਗਈ ਦੀ ਖੂੰਜੇ ਜੇ ਹੈ।
ਹਾਂ, ਇਹ ਜੋੜਾ ਸੋਇਆ ਹੋਇਆ ਵਾ।
ਅੱਛਾ, ਆ ਵੀ ਸੂਈ ਹੋਈ ਆ।
ਹਾਂ, ਇਹ ਵੀ ਸੂਈ ਆ, ਬੱਛਾ ਮਗਰ ਆ।
ਲੈ ਇਹਨੂੰ ਵੀ ਤੋੜ ਦੋ ਜੀ ਖੋਲ ਕੇ ਇੱਕ ਵਾਰੀ। ਇਹ ਕਿੰਨੇ ਕੁ ਦਿਨ ਦੀ ਸੂਈ ਆ?
ਇਹਨੂੰ ਵੀ ਬਾਈ ਹੋ ਗਏ 20 ਕੁ ਦਿਨ ਸੂਈ ਨੂੰ ਬੱਛੀ।
ਅੱਛਾ, 20 ਦਿਨ ਡੇਢ ਗੇੜ ਹੋ ਗਏ।
ਹਾਂ, 20 ਦੇ।
ਇਹਦੇ ਥੱਲੇ ਦੁੱਧ ਕਿੰਨਾ ਰੈਡੀ ਆ?
8 ਕਿਲੋ ਬਾਈ, 8 ਕਿਲੋ।
ਇਹਦੇ ਥੱਲੇ 8 ਕਿਲੋ, ਦੁੱਧ ਘੱਟ ਹੀ ਆ ਇਹਦੇ ਥੱਲੇ ਯਾਰ।
ਹਾਂ, ਆਈ ਆ ਬਾਈ ਹੱਲੇ ਤਾਂ ਇਹ ਸਾਂਭੀ ਸੁੰਭੀ ਲੋਕਾਂ ਦੀ ਸੇਵਾ ਨੂੰ ਪਤਾ ਹੀ ਆ, ਕਈਆਂ ਦੀ ਨਹੀਂ ਕਰਦੇ ਹੈਗੇ।
ਅੱਛਾ ਹਾਂ, ਪਰ ਇਸ ਟਾਈਮ ਹੈਗਾ ਸੱਜਣੋ ਇਹਦੇ ਥੱਲੇ 8 ਕਿਲੋ।
ਹਾਂ, ਸੂਆ ਦੂਜਾ ਬਾਈ,
ਸੂਆ ਕਿਹੜਾ ਇਹਦਾ ਬਾਈ? ਸੂਆ ਹੈਗਾ ਦੂਜਾ। ਬੱਚਾ ਇਹਦੇ ਨਾਲ ਕੀ ਆ?
ਬੱਚਾ ਬਾਈ।
ਇਹਦੇ ਮੰਗਰਾ ਸੱਜਣੋ ਮੇਲ ਕਾਫ। ਤੇ ਬਾਕੀ ਜੱਜਮੈਂਟ ਤੁਸੀਂ ਇਹਦੀ ਬਾਡੀ ਦੀ, ਲੇਵੇ ਦੀ ਵੀਡੀਓ ਤੋਂ ਕਰ ਲਿਓ।
ਬਹਿ ਜਾਓ ਬਾਈ।
8 ਕਿਲੋ ਤੋਂ ਦੱਸਿਆ ਸੀ ਵੀਰੇ,
ਹਾਂ ਬਾਈ, 8 ਕਿਲੋ ਐਨ ਠੰਡਾ।
ਠੰਡਾ ਕਰਕੇ ਜਮੈਨ
ਮੈਂ ਠੰਡਾ ਐਵੇਂ ਦੱਸ ਕਹੀ ਜਾਈਏ ਕੀ ਫਾਇਦਾ, ਜਿਹੜਾ ਹੈਗਾ ਵਾ ਉਹ ਹੀ ਦੱਸਾਂਗੇ।
8 ਕਿਲੋ ਦੇ ਹਿਸਾਬ ਨਾਲ ਪੈਸੇ ਕਿੰਨੇ ਲਵਾਂਗੇ ਇਹਦੇ?
ਹਾਂ, ਪੈਸੇ ਆਪਾਂ ਅੱਜ ਇੱਕੋ ਹੀ ਗੱਲ ਕਰਨੀ ਆ, ਕਈ ਵੀਰ ਜਿਨ੍ਹਾਂ ਦੀ ਚਾਹ ਹੁੰਦੀ ਆ ਵੀ ਜਰਸੀ ਵੱਛੀ ਲੈਣੀ ਆ ਹਨਾ, ਨਹੀਂ ਬਾਹਲੇ ਪੈਸੇ ਲਾਉਣੇ ਹੈਗੇ, ਆਪਾਂ ਉਹੋ ਜਿਹੀ ਗੱਲ ਕਰਨੀ ਆ ਅੱਜ।
ਹਾਂਜੀ ਹਾਂਜੀ,
ਇਹ ਵੱਛੀ ਆਪਾਂ ਇੱਕੋ ਹੀ ਗੱਲ ਆ ਦੇਵਾਂਗੇ ਜਮਾ 26,000,
26 ਚੋਂ ਕਰਦੀ ਮਾਨਤਾਨ ਆਏ ਗਏ ਸੱਜਣ ਦਾ ਕਿਸੇ ਦਾ ਆ, ਉਹੀ ਗੱਲ ਆ।
ਮਾਣ ਤਾਣ ਕਰ ਦਾਂਗੇ 26 ਦੇ। ਨਾ ਨਾ ਕਰ ਦਾਂਗੇ ਬਾਈ।
ਬਾਕੀ ਤੁਹਾਡੀ ਸਾਂਭ ਆ ਸੱਜਣ ਦੁੱਧ, ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਯਾਰ ਦੁੱਧ ਸਾਹਮਣੇ ਦੇਣਾ ਹੁੰਦਾ ਹਨਾ।
ਗਾੜਾ ਦੁੱਧ ਆ।
ਜੇ ਆਪਾਂ ਲੱਖ ਵਾਲੀ ਵੀ ਬੰਨ ਲਾਂਗੇ ਘਰੇ ਲਿਜਾ ਕੇ ਉਹਦੀ ਸੰਭਾਲ ਨਹੀਂ ਕਰਾਂਗੇ, ਦੁੱਧ ਉਹਨੇ ਵੀ ਨਹੀਂ ਪਾਉਣਾ, ਦੁੱਧ ਤੁਹਾਡੀ ਸੰਭਾਲ ਨੇ ਦੇਣਾ ਤੇ ਪਸ਼ੂ ਦੀ ਬਰੀਡ ਨੇ ਦੇਣਾ। ਬਰੀਡ ਦੇ ਨਾਲ ਨਾਲ ਨਾ ਸੱਜਣੋ ਫੀਡ ਵੀ ਕੰਮ ਕਰਦਾ, ਜੇ ਬਰੀਡ ਵਾਲੀ ਨੂੰ ਫੀਡ ਨਹੀਂ ਪਾਵਾਂਗੇ ਉਹ ਵੀ ਨਹੀਂ ਦਿੰਦੀ। ਤੇ ਹੁਣ ਮਾਰਦੇ ਇਹਦੇ ਤੇ ਕੈਮਰਾ ਤਰਸ।
ਇਹ ਬਾਈ ਦੂਜੇ ਸੂਏ ਸੂੰਦੀ ਆ ਵੱਛੀ।
ਅੱਛਾ, ਇਹ ਦੂਜੇ ਸੂਏ ਸੂੰਦੀ ਆ, ਇਹ ਗੱਭਣ ਹੈ।
ਹਾਂ, ਗੱਭਣ ਆ ਇਹ, ਬਸ ਕੋਈ 5-4 ਦਿਨ ਲਊਗੀ।
ਲੈ ਇਹ ਸੂੰਦੀ ਆ ਸੱਜਣੋ ਦੂਜਾ ਸੂਆ, ਪੰਜਾਂ ਚਾਰਾਂ ਦਿਨਾਂ ਦੀ ਕੱਚੀ ਆ ਹਲੇ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਲੇਵੇ ਦੀ ਬਣਤਰ ਵਧੀਆ ਇਹਦੀ ਵੱਛੀ ਦੀ,
ਲੇਵਾ, ਹਾਂ ਲੇਵੇ ਦੀ ਬਣਤਰ ਚੰਗੀ ਆ ਤੇ ਮੇਨ ਗੱਲ ਅੱਗੇ ਰੈਡੀ ਕਰਦੀ ਆਉਂਦੀ ਆ, ਪੰਜਾਂ ਚਾਰਾਂ ਦਿਨਾਂ 'ਚ ਹੋਰ ਵੀ ਰੈਡੀ ਕਰ ਜਾਣਾ। ਤੇ ਬਾਕੀ ਮੇਰਾ ਫਰਜ਼ ਹੁੰਦਾ ਵੀਡੀਓ ਬਣਾ ਕੇ ਜਾਨਵਰ ਦਿਖਾਉਣਾ ਤੇ ਤੁਹਾਡਾ ਫਰਜ਼ ਹੁੰਦਾ ਬਈ ਆਪਦੀ ਸਮਝ ਨਾਲ ਨੇੜੇ ਆ ਕੇ ਚੈੱਕ ਕਰਕੇ ਜਾਨਵਰ ਖਰੀਦਣਾ। ਇਹ ਵੀ ਆ ਗਈ ਜਰਸੀ ਬਰੀਡ 'ਚ। ਇਹ ਕਹਿ ਇੱਕ ਦਿਨ 5 ਕੁ ਦਿਨ ਕੱਢਦੀ ਆ।
5-4 ਦਿਨ ਲਊਗੀ ਵੱਛੀ ਉਹਦਾ।
ਇਹਦਾ ਦੁੱਧ ਦਾ ਕੀ ਰਿਕਾਰਡ ਆ ਇਸ ਤੋਂ ਪਹਿਲੇ ਸੂਏ ਦਾ?
ਇਹ ਬਾਈ ਪਹਿਲੇ ਸੂਏ 12 ਕਿਲੋ ਦਾ ਵੱਛੀ ਦਈ ਜਾਂਦੀ ਆ।
ਅੱਛਾ,
ਹਾਂ, ਇੱਕ ਤੀ ਮੈਨੂੰ ਲੇਵੇ ਦੇ ਹਿਸਾਬ ਨਾਲ ਲੱਗਦਾ ਵੀ ਕਿਲੋ 2 ਕਿਲੋ ਵਧਾਊਗੀ ਵੱਛੀ ਆਰਾਮ ਨਾਲ।
ਇਹਦੇ ਰੁਪਈਏ ਕਿੰਨੇ ਲਵਾਂਗੇ?
14-15 ਕਿਲੋ ਦੁੱਧ ਚਵਾ ਦੇਣਾ, ਹੱਲੇ ਤਾਂ ਢਿੱਲ ਢੁੱਲ ਬਹੁਤ ਪਈ ਆ ਵੱਛੀ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦੇ ਬਾਈ 38 ਦੀ ਦੇ ਦਾਂਗੇ ਵੀ।
ਇਹ 38 ਦੀ ਦੇ ਦਾਂਗੇ, ਛੋਟ ਛੱਪਾ ਮਾਨਤਾਨ ਕਰ ਦਾਂਗੇ।
ਹਾਂ ਭਾਈ, ਇੱਕਮ ਜਿੱਕਾ ਹੀ ਆ, ਜੋੜਾ ਲੈਣਾ ਕਿਸੇ ਨੇ ਮਾਣ ਤਾਣ ਕਰ ਦਾਂਗੇ ਆਪਾਂ, ਕੋਈ ਗੱਲ ਨਹੀਂ।
ਅੱਛਾ, ਇਹ ਨਾਲ ਨਾਲ ਵਾਲੀਆਂ
ਹਾਂ, ਉਹਦਾ ਵੀ ਬਾਈ ਆਪਾਂ 38 ਲੈਣ ਦੇਣੀ ਦੱਸਿਆ।
ਆ। ਬਾਕੀ ਸੱਜਣੋ ਇੱਕ ਬੇਨਤੀ ਹੋਰ ਕਰੂੰਗਾ ਵੀ ਇਹਨਾਂ ਚੋਂ ਜਿੰਨੀਆਂ ਟੋਟਲ ਮੈਂ ਗਾਵਾਂ ਤੁਹਾਨੂੰ ਦਿਖਾ ਰਿਹਾ, ਇਹਨਾਂ ਚੋਂ ਜੇ ਕੋਈ ਸੱਜਣ ਜੋੜਾ ਲੈਂਦਾ, ਕੱਲੀ ਕੱਲੀ ਦਾ ਰੇਟ ਅਲੱਗ ਆ, ਵੀ ਜੋੜੇ ਦੇ ਵਿੱਚ ਮਾਨਤਾਨ ਹੋ ਜਾਊਗਾ, ਕਿਉਂਕਿ ਜਿਵੇਂ ਯਾਰ ਤਰਨ ਤਾਰਨ ਵਾਲੇ, ਅੰਮ੍ਰਿਤਸਰ ਵਾਲੇ ਸੱਜਣ ਲੈਂਦੇ ਨੇ, ਦੂਰ ਵਾਲੇ, ਹਰਿਆਣੇ ਵਾਲੇ ਕਿਤੋਂ ਵੀ, ਉਹਨਾਂ ਨੂੰ ਯਾਰ ਸਿੰਗਲ ਤੇ ਕਿਰਾਇਆ ਜ਼ਿਆਦਾ ਪੈ ਜਾਂਦਾ। ਕਈ ਸੱਜਣਾਂ ਦੀ ਮੰਗ ਹੁੰਦੀ ਹੈ ਵੀ ਆਪਾਂ ਜੋੜਾ ਲੈਣਾ, ਜੋੜੇ 'ਚ ਤੁਹਾਡਾ ਹੋਰ ਵੀ ਫਾਇਦਾ ਹੋ ਜਾਊਗਾ। ਤੇ ਇਹਦੀ ਕੀ ਗੱਲਬਾਤ ਆ ਬਾਈ?
ਆਪਾਂ ਵੀ ਬਾਈ ਹੁਣ ਤਾਂ ਦੇਖਦੇ ਹੁੰਨੇ ਆ, ਆਪਾਂ ਹਰੇਕ ਵੀਡੀਓ 'ਚ ਜੋੜਾ ਹੀ ਬਣਾਉਣੇ ਹੁੰਨੇ ਆ ਇਕੱਠਾ।
ਹਾਂਜੀ, ਠੀਕ ਆ ਗੱਲ।
ਜਿਵੇਂ ਉਹ ਅੰਦਰ ਜੋੜਾ ਖੜਾ, ਆਹ ਜੋੜਾ ਖੜਾ, ਹੁਣ ਇਹ ਜੋੜਾ ਹੋ ਗਿਆ ਜੀ।
ਹਾਂਜੀ, ਠੀਕ ਆ। ਲੈ ਉਹ ਵੀ ਦਿਖਾਵਾਂਗੇ ਆਪਾਂ, ਇੱਕ ਜੋੜਾ ਦੂਸਰੇ ਬੰਨੇ ਵੀ ਖੜਾ।
ਹਾਂ, ਇਹ ਬੱਚੀ ਤੋਕੜ ਗੱਭਣ ਆਈ।
ਤੋੜ ਦੋ ਜੀ ਖੋਲ। ਅੱਛਾ, ਇਹ ਤੋਕੜ ਗੱਭਣਾ,
ਹਾਂ, ਇਹ ਪਹਿਲੇ ਸੂਏ ਯਾਨੀ ਹੁਣ ਦੂਜੇ ਲਈ ਗੱਭਣ ਆ। ਇਹ 6.5 ਮਹੀਨਿਆਂ ਦੇ ਨੇੜੇ ਗੱਭਣ ਆਈ।
6.5 ਮਹੀਨਿਆਂ ਦੀ ਗੱਭਣਾ।
ਹਾਂ ਜੀ ਹਾਂ,
ਲੈ ਸੱਜਣਾ, ਬਾਡੀ ਇਹਦੀ ਚੰਗੀ ਆ ਬਾਈ, ਪਹਿਲਣ ਦੇ ਹਿਸਾਬ ਨਾਲ ਜੇ ਗੱਲਬਾਤ ਕਰ ਲਈਏ ਬਾਡੀ ਬੂਡੀ ਚੰਗੀ ਆ, ਉੱਤੋਂ ਚੌੜੇ ਢਾਂਚੇ ਦੀ ਆ। ਤੇ ਮੇਨ ਗੱਲ ਆ ਯਾਰ ਜਿਹੜੀ ਇਹਦਾ ਥਣ ਥੁਣ ਵੀ ਟੌਪ ਕੁਆਲਿਟੀ ਦਾ ਲੱਗਿਆ ਹਨਾ।
ਦੁੱਧ ਇਹਦੇ ਥੱਲੇ ਹੈਗਾ 5-6 ਕਿਲੋ ਆਈ ਆ, ਮੇਰੇ ਹਿਸਾਬ ਨਾਲ ਕਿਲੋ ਖੰਡ ਹੋਰ ਵਧਾਊਗੀ।
ਅੱਛਾ, 5-6 ਕਿਲੋ ਹੈਗਾ ਹਜੇ ਵੀ
ਚਵਾਈ ਚੁਵਾਈ ਬਹੁਤ ਵਧੀਆ ਵੱਛੀ ਦੀ।
ਨਾ, ਬਾਡੀ ਬੂਡੀ ਚੰਗੀ ਆ ਤੇ ਚਵਾਈ ਚਬੂਈ ਤਾਂ ਯਾਰ ਇਹਦਾ ਥਣ ਥਣੋੜੇ ਦੱਸਦਾ ਵੀ ਇਹਦੀ ਚਵਾਈ ਚਬੂਈ ਟੌਪ ਦੀ ਹੋਊਗੀ ਪੂਰੀ। ਕੱਦ ਕਾਠ ਇਹਦਾ ਦਰਮਿਆਨਾ ਤੇ ਉੱਤੋਂ ਢਾਂਚਾ ਚੌੜਾ ਸੱਜਣੋ। 6.5 ਦੀ ਗੱਭਣ, 5 ਕਿਲੋ ਦੁੱਧ ਆ, ਪਹਿਲਾ ਸੂਆ ਸੂਈ ਆ।
5 ਕਈ ਵਾਰੀ 5.5 ਕਰ ਜਾਂਦੀ ਆ, 6 ਵੀ ਹਾਂ ਜਾਣੀ ਵਧਾਉਂਦੀ ਆ ਆਪਣੇ ਕੋਲ ਤਾਂ ਹੁਣ ਰੋਜ਼ ਰੋਜ਼ ਹੁਣ ਦਾਣਾ ਦੂਣਾ ਪੈਂਦਾ ਕਰਕੇ ਨਾ ਫਰਕ।
ਠੀਕ ਹੈਗਾ। ਲੈ ਲੇਵਾ ਦਿਖਾ ਦੇ ਤਰਸ ਨੇੜੇ ਲਾ ਕੇ ਇਹਦਾ ਓਏ। ਇਹਦੇ ਕਿੰਨੇ ਰੁਪਏ ਲਵਾਂਗੇ ਤੋਕੜ ਗੱਭਣ ਦੇ?
ਇਹਦਾ ਬਾਈ ਆਪਾਂ ਲਵਾਂਗੇ 30,000
ਕਿੰਨੇ ਦੇ ਦਾਂਗੇ? ਜਮੇ ਫਿਕਸ ਹੀ ਕਰ ਦੇ ਹੈ, 28 ਫਿਕਸ ਦੇ ਦਾਂਗੇ।
ਫਿਕਸ, 28 ਦੀ ਦੇ ਦਾਂਗੇ, 28 ਦੀ ਦੇ ਦਾਂਗੇ।
ਲੈ ਇਹ ਦੇ ਦਾਂਗੇ ਬਾਈ ਕਹਿੰਦਾ 28,000 ਦੀ। ਤੇ ਹੁਣ ਇਹਦੇ ਤੇ ਮਾਰਦੇ ਕੈਮਰਾ, ਇਹਨੂੰ ਤੋੜ ਦੋ ਖੋਲ ਕੇ। ਇਹਦੀ ਕੀ ਗੱਲਬਾਤ ਆ? ਇਹ ਵੀ ਗੱਭਣਾ।
ਇਹ ਬੱਚੀ ਗੱਬਣ ਬਾਈ ਕੱਲ ਚੈੱਕ ਕਰਾਈ ਆ, ਇਹਨੂੰ 60 ਦਿਨ ਹੋ ਗਏ ਜਾਣੀ ਟੀਕਾ ਰੱਖੇ ਨੂੰ ਵੀ 2 ਮਹੀਨੇ ਨੇੜ।
ਅੱਛਾ,
ਆਪਾਂ ਡਾਕਟਰ ਤੋਂ ਕੱਲ ਚੈੱਕ ਕਰਾ, ਆਪਣੇ ਕੋਲ ਵੀਡੀਓ ਹੈਗੀ ਆ, ਤੇ ਉਹਨੇ ਤਕਰੀਬਨ ਗੱਬਣ ਹੀ ਆਖਿਆ ਬੱਚੀ।
ਠੀਕ ਆ ਗੱਲ। ਹਾਂਜੀ, ਅੱਛਾ ਜੀ,
ਇਹ ਚੌਗੀ ਆ ਬੱਚੀ, ਮੂੰਹੋਂ ਚੌਗੀ ਆ, ਪਹਿਲੇ ਸੂਏ ਆ।
ਮੂੰਹੋਂ ਚੌਕ ਗਿਆ, 2 ਮਹੀਨਿਆਂ ਦੀ ਗੱਭਣਾ। ਤੇ ਬਾਕੀ ਜਿਹੜਾ ਵੀ ਸੱਜਣ ਯਾਰ ਤੋਕੜ ਗੱਭਣ ਪਸ਼ੂ ਕਿਤੋਂ ਵੀ ਲੈਂਦਾ ਜਾਂ ਬਾਈ ਤੋਂ ਵੀ ਲੈ ਕੇ ਜਾਊਗਾ, ਉਹ ਜਦੋਂ ਯਾਰ ਸੌਦਾ ਹੋ ਗਿਆ ਉਰੋਂ ਲੈ ਜਾਊਗਾ, ਚਾਹੇ ਡਾਕਟਰ ਵੀਰ ਆਪਦਾ ਲੈ ਆਵੇ, ਚਾਹੇ ਇੱਥੇ ਤੋਂ ਕੋਈ ਡਾਕਟਰ ਸੱਦ ਲਏ ਹਨਾ।
ਹਾਂ, ਚਾਹੇ ਇੱਥੋਂ ਆਪਾਂ ਜਦੀ ਸੱਦ ਦਾਂਗੇ ਡਾਕਟਰ।
ਹਾਂ,
ਇਹ ਜੋੜਾ ਹੀ ਕੱਲ ਆਪਾਂ ਚੈੱਕ ਕਰਾ ਕੇ ਵੀਡੀਓ ਬਣਾਈ ਹੋਈ ਆ ਆਪਣੇ ਫੋਨ ਦੇ ਵਿੱਚ।
ਅੱਛਾ ਜੀ,
ਜੇ ਕਿਸੇ ਵੀਰ ਨੇ ਲੈਣੀ ਆ, ਜਾਣੀ 2 ਮਹੀਨਿਆਂ ਦੀ ਹੈਗੀ ਆ, ਆਪਾਂ ਉਹ ਖਾਲੀ ਕਹਿ ਕੇ ਦੇਵਾਂਗੇ ਬੱਚੀ, ਪਰ ਆਪਾਂ ਮੌਕੇ ਤੇ ਜਦੀ ਡਾਕਟਰ ਸੱਦ ਕੇ ਚੈੱਕ ਕਰਾ ਦਾਂਗੇ।
ਠੀਕ ਹੈ। ਨਹੀਂ, ਜਿਹੜੇ ਡਾਕਟਰ ਤੋਂ ਆਪਾਂ ਚੈੱਕ ਕਰਾਈ ਉਹਨੇ ਗੱਭਣ ਦਿੱਤੀ ਆ।
ਹਾਂ, ਉਹਨੇ ਆਪਾਂ ਨੂੰ ਗੱਭਣ ਦਾ ਇਹ ਕਿਹਾ ਵੀ ਗੱਭਣ ਆ ਬੱਚੀ ਇਹ 2 ਮਹੀਨੇ ਦਾ,
ਲੈ ਬਾਕੀ ਸੱਜਣੋ ਜਦੋਂ ਤੁਹਾਡਾ ਸੌਦਾ ਹੋ ਗਿਆ ਨਾ, ਉਰੇ ਡਾਕਟਰ ਵੀਰ ਸੱਦ ਕੇ ਚੈੱਕ ਕਰਾ ਲਿਓ, ਕਿਉਂਕਿ ਜੇ ਗੱਭਣ ਨਿਕਲਦੀ ਆ ਤਾਂ ਗੱਭਣ ਵਾਲੇ ਪੈਸੇ ਲੈ ਲੂਗਾ ਬਾਈ, ਖਾਲੀ ਨਿਕਲਦੀ ਆ ਤਾਂ ਖਾਲੀ ਵਾਲੇ ਪੈਸੇ ਲੈ ਲੂਗਾ।
ਖਾਲੀ ਵਾਲੇ ਲੈ ਲਾਂਗੇ। ਵੈਸੇ ਜਿਹੜਾ ਜਿੰਨਾ ਕਹਦਾ ਵੀਰੇ ਰੇਟ ਆ, ਉਨੇ ਕੁ ਹਿਸਾਬ ਨਾਲ ਚਾਹੇ ਗੱਭਣ ਚਾਹੇ ਖਾਲੀ ਬੱਚੀ, ਰੇਟ ਇਹਦਾ ਜਾਇਜ਼ ਹੀ ਆ।
ਹਾਂਜੀ, ਅੱਛਾ, ਕੈ ਰੁਪਈਏ ਲਵਾਂਗੇ ਇਹਦੇ? ਉਰਾਂ ਨੂੰ ਆ ਜਾ, ਬੱਚੀ ਦਿਖਾ ਲੈਣ ਦੇ ਉਹਨੂੰ ਸਮਾਰ ਕੇ ਦਰਸ ਨੂੰ।
ਲੈ ਬਈ ਦਿਖਾ ਦੇ ਬੱਚੀ, ਜਿਹਨੇ ਪਾਲਣੀ ਪੂਲਣੀ ਆ ਬੱਚੀ ਨਾ, ਬੱਚੀ ਚੰਗੀ ਆ, ਜਿਹਨੇ ਪਾਲ ਪਾਲ ਕੇ ਰੱਖਣੀ ਆ।
ਹਾਂ, ਫੇਸ ਕੁਆਲਿਟੀ ਦਿਖਾ ਦੇ ਦਰਸ, ਬੱਚੀ ਚੰਗੀ ਆ। ਆ ਕੁਆਲਿਟੀ ਚੰਗੀ ਆ, ਕਿਉਂਕਿ 2 ਮਹੀਨਿਆਂ ਦੀ ਗੱਭਣਾ, ਜਦੋਂ ਸੂਣ ਦੇ ਨੇੜ ਲੱਗਣਾ ਬਾਈ ਉਦੋਂ ਨੂੰ ਕਿਸੇ ਚਾਰ ਚੂਰ ਵਾਲੇ ਸੇਬ ਵਾਲੇ ਘਰ 'ਚ ਜਾਊਗੀ ਤਾਂ ਬਾਡੀ ਬੂਡੀ ਇਹਨੇ ਚੰਗੀ ਬਣਾ ਜਾਣੀ। ਇਹਦੇ ਰੁਪਈਏ ਕਿੰਨੇ ਲਵਾਂਗੇ?
ਇਹਦੇ ਆਪਾਂ 13,000 ਰੁਪਈਆ ਲਵਾਂਗੇ।
ਫਿਕਸ ਕਰ ਦੇ ਜਮਾ ਹੈ।
ਫਿਕਸ 12 ਲੈ ਲਾਂਗੇ ਯਾਰ, 12,000।
ਉਹ ਚੱਲ ਇਹ 11.5 ਦੀ ਦੇ ਦਾਂਗੇ, ਘਰ ਦੀ 500 ਹੋਰ ਮੰਨਦਾ
ਚੱਲ ਯਾਰ ਤੂੰ ਕਹਿਦਾ ਬਾਈ, ਗੱਲ ਆ ਕੋਈ ਯਾਰ ਕਹਿ ਤੀ ਯਾਰ, ਤੂੰ ਕਹਿਦਾ ਕਰ ਦਾਂਗੇ ਮਾਨ ਤਾਂ।
ਨਾ ਕਰਦੀ ਹਾਂ। ਤੇ ਬਾਕੀ ਸੱਜਣੋ ਜੇ ਕਿਸੇ ਸੱਜਣ ਨੇ ਇਹ ਤੋਂ ਹਾਂ ਆਹ ਤੋਕੜ ਗੱਭਣਾ ਤੇ 2 ਮਹੀਨਿਆਂ ਦੀ ਗੱਭਣਾ, ਜੇ ਇਹ ਜੋੜਾ ਲੈਣਾ ਬਾਈ ਨਾਲ ਜੋੜੇ ਵਾਲੇ ਵੀ ਸੰਪਰਕ ਕਰ ਸਕਦੇ ਨੇ।
ਇੰਨੇ ਕੁ ਦੀ ਤਾਂ ਊਂ ਆਉਂਦਾ ਵੀ ਹੈ ਨਹੀਂ ਕੁਛ ਵੀਰੇ।
ਤੇ ਇਹਦੇ ਨਾਲ ਨਾ ਲਾਣੇਦਾਰ ਕਹਿੰਦਾ ਯਾਰ ਇੱਕ HF ਵੱਛੀ ਬੈਠੀ ਆ, ਸ਼ਕੀਨ ਪੂਰੀ ਆ ਪਰ ਨਿਆਣੀ ਆ, ਉਮਰ ਛੋਟੀ ਆ। ਆਹ ਇਹਦੇ ਨਾਲ ਯਾਰ ਫ੍ਰੀ ਲੈ ਜਾਓ, ਇਹਦਾ ਵੀ ਜੀ ਲੱਗਿਆ ਰਹੂ ਤੇ ਨਾਲ ਇਹਦਾ ਵੀ ਜੀ ਲੱਗਿਆ ਰਹੂ। ਇੱਕ ਨਾਲ ਇੱਕ ਨਗੀਨਾ ਫ੍ਰੀ ਵੀ ਆ। ਇੱਥੇ ਇੱਕ HF ਦੀ ਬੱਚੀ ਆ ਤਾਂ ਇੱਧਰ ਰਹੀਆਂ ਦੋ ਓਏ, ਇੱਧਰਲੀਆਂ ਵੀ ਦਿਖਾ ਦੇ, ਇਹਨਾਂ ਤੇ ਵੀ ਮਾਰਦੇ ਕੈਮਰਾ ਇੱਕ ਵਾਰੀ। ਇਹਦੀ ਕੀ ਗੱਲਬਾਤ ਆ?
ਇਹ ਵੱਛੀ ਬਾਈ 8.5 ਮਹੀਨਿਆਂ ਦੇ ਨੇੜੇ ਗੱਭਣ ਹੋ ਗਈ, ਜਾਣੀ ਮਹੀਨਾ ਖੰਡ ਹੋਰ ਲਊਗੀ ਸੂਣ ਦੇ।
ਅੱਛਾ ਤੋੜ ਦੋ ਖੋਲ ਕੇ ਨੂੰ ਵੀ।
ਹਾਂ, ਨਾਲ ਵਾਲੀ ਆ ਉਹ ਵੀ ਲਊਗੀ ਵੱਛੀ 25 ਕੁ ਦਿਨ ਸੂਣ ਦੇ। ਹਾਂ ਹਾਂ, ਮਹੀਨੇ ਦੇ।
ਅੱਛਾ ਇਹ ਮਹੀਨੇ ਡੇਢ ਗੇੜ ਲੈ ਜੂਗੀ। ਇਸ ਟਾਈਮ ਡਰਾਈ ਆ ਇਹ?
ਹਾਂ ਬਾਈ ਡਰਾਈ ਆ, ਸੂਆ ਦੂਜਾ ਸੂੰਦੀ ਆ
ਸੂਆ ਕਿਹੜਾ ਸੂੰਦੀ ਆ ਇਹ? ਲੈ ਸੱਜਣੋ ਇਹ ਸੂੰਦੀ ਆ ਦੂਜਾ ਸੂਆ। ਸਾਂਭ ਥੋੜੀ ਜਿਹੀ ਜ਼ਰੂਰ ਭਾਲੂਗੀ ਕਿਉਂਕਿ ਇੱਕ ਮਹੀਨਾ ਇਹਦਾ ਹਜੇ ਪਿਆ। ਇੱਕ ਮਹੀਨੇ 'ਚ ਤੁਸੀਂ ਆਪਦੇ ਘਰੇ ਲਿਜਾ ਕੇ ਆਪਦੀ ਸੇਵਾ ਦੇ ਹਿਸਾਬ ਨਾਲ ਬਾਈ ਇਹਦੀ ਬਾਡੀ ਬੂਡੀ ਸੈੱਟ ਕਰ ਸਕਦੇ ਹੋ। ਜਿੱਦਾਂ ਟ੍ਰਾਂਜੈਕਸ਼ਨ ਆਪਾਂ ਇੱਕ ਮਹੀਨਾ ਪਸ਼ੂ ਨੂੰ ਪਹਿਲਾਂ ਸ਼ੁਰੂ ਕਰ ਦਿੰਦੇ ਹਾਂ, ਉਹਦੇ ਨਾਲ ਪਸ਼ੂ ਰਾਜੀ ਵੀ ਹੋ ਜਾਂਦਾ ਤੇ ਦੁੱਧ ਦੀ ਕੰਪੈਸਿਟੀ ਵੀ ਚੰਗੀ ਬਣਾਉਂਦਾ, ਤੇ ਮੇਨ ਗੱਲ ਆ ਬਾਈ ਉਹਦੇ ਨਾਲ ਸੂ ਵੀ ਸੌਖਾ ਪੈਂਦਾ ਟ੍ਰਾਂਜੈਕਸ਼ਨ ਪਾਉਣ ਨਾਲ, ਤੇ ਜੇਰ ਜੂਰ ਵੀ ਇਹਨਾਂ ਦੀ ਜਲਦੀ ਡਨ ਹੋ ਜਾਂਦੀ ਹੁੰਦੀ ਆ। ਰੰਗ ਰੂਪ ਦੀ ਚੰਗੀ ਆ। ਇਹ ਵੀ ਆ ਗਈ ਜਰਸੀ ਚ ਤੇ ਥਣ ਥਨੋਟ ਵੀ ਇਹਨੂੰ ਚੰਗਾ ਲੱਗਿਆ। ਤੇ ਇੱਕ ਬੱਛੀ ਹੋਰ ਰਹਿ ਗਈ, ਉਹ ਵੀ ਦਿਖਾਉਣੇ ਆ ਆਪਾਂ। ਇਹਦਾ ਰੇਟ ਕਿੰਨਾ ਕਰਦੇ ਆ ਬਾਈ ਆਪਾਂ?
ਬਾਈ। ਊਂ ਤਾਂ ਇਹਦਾ ਰੇਟ ਕਰਦੇ ਆ ਆਪਾਂ 27,000 ਰੁਪਈਆ, ਜੋੜਾ ਹੀ ਦੇ ਦਾਂਗੇ ਜੇ ਕਿਸੇ ਨੇ ਜੋੜਾ ਲੈਣਾ।
ਕਿੰਨੇ ਦੀ ਛੱਡ ਦਾਂਗੇ ਲਾਸਟ?
ਕੱਲੀ ਕੱਲੀ ਦਾ ਵੀ ਰੇਟ ਦੱਸ ਦਾਂਗੇ।
ਹਾਂਜੀ ਆ ਵੀ ਖੋਲ ਲਓ।
ਹਾਂ, ਜੇ ਕਿਸੇ ਨੇ ਜੋੜਾ ਲੈਣਾ।
ਇਹਦਾ ਕੀ ਸੀਨ ਆ?
ਇਹ ਬਾਈ ਲੈਂਦੀ ਆ 25 ਕੁ ਦਿਨ ਸੂਣ ਦੇ।
ਇਹ ਕਿਹੜਾ ਸੂਆ ਸੂੰਦੀ ਆ?
ਇਹ ਦੂਜੇ ਸੂਏ ਸੂਗੀ।
ਅੱਛਾ ਇਹ ਕੱਢਦੀ ਆ 25 ਦਿਨ।
ਹਾਂਜੀ ਹਾਂਜੀ।
ਲੈ ਇਹ ਵੀ ਤੋੜ ਦੋ ਜੀ ਖੋਲ ਕੇ ਇੱਕ ਵਾਰੀ। ਇਹ ਜੋੜਾ ਕਿੰਨੇ ਦਾ ਦੇ ਦਾਂਗੇ ਆਪਾਂ?
ਇਹ ਜੋੜਾ ਬਾਈ ਆਪਾਂ ਦੇ ਦਾਂਗੇ 52,000 ਦਾ।
ਜੋੜਾ 52,000 ਦਾ ਦੇ ਦਾਂਗੇ, ਉਹ ਚੋਂ ਕਰ ਦਾਂਗੇ ਮਾਨ ਤਾਂ ਉਡਾ ਦਾਂਗੇ ਉਤਲਾ ਦੋ
ਹਾਂ, ਮਾਣ ਤਾਣ ਕਰ ਦਾਂਗੇ ਫਿਰ। ਚੱਲ 1000 ਲਾ ਦਾਂਗੇ, 1000 ਛੱਡ ਦਾਂਗੇ।
ਹੈ, ਉਤਲਾ ਦੋ ਉਡਾ ਦਾਂਗੇ। ਪਰ ਸਾਹਮਣਾ ਸੱਜਣ ਲੈ ਜੀ ਕੋਈ ਸਾਂਭ ਸੂਮ ਛੱਡ ਦੇ ਅਗਲੇ ਨੂੰ, ਸਾਂਭ ਟ੍ਰਾਂਜੈਕਸ਼ਨ ਪਾਉਣੀ ਭੁੱਲ ਜਾ ਕੇ।
ਚੱਲ ਕੋਈ ਗੱਲ ਨਹੀਂ ਬਾਈ।
ਉਹ ਕੋਈ ਹਾਂ ਹਾਂ
ਨਹੀਂ ਉਹ ਤਾਂ ਜਾਇਜ਼ ਹੀ ਬੰਦਾ ਸੇਵਾ ਕਰੂ, ਉਹ ਯਾਰ ਦੇ ਦੂ ਮੂਹਰੇ, ਜਾਣੀ ਇੰਨੇ ਕੁ ਰੇਟ 'ਚ ਕੁਛ ਆਉਂਦਾ ਨਹੀਂ ਹੈਗਾ ਜੇ ਜੋੜਾ ਕਿਸੇ ਵੀਰ ਨੇ ਰੱਖਣਾ ਵੀ ਆ।
ਇਹ ਹੈਗੀ ਆ ਬਾਈ ਜਿਹੜੇ ਸੱਜਣ ਨਾ ਸ਼ਹਿਰ ਸ਼ੂਰ ਚ ਰਹਿੰਦੇ ਨੇ, ਥੋੜੀ ਜਗ੍ਹਾ ਦਾ ਆਭਾਸ ਆ ਜਿਹੜੇ ਸੱਜਣਾ ਕੋਲੇ, ਉਹ ਲੈ ਜਾਓ ਇਹਨੂੰ, ਕਿਉਂਕਿ ਇਹਨੇ ਜਗ੍ਹਾ ਵੀ ਥੋੜੀ ਰੋਕਣੀ ਆ, ਥੋੜੀ ਜਗ੍ਹਾ 'ਚ ਇਹਨੇ ਖੜੇ ਰਹਿਣਾ, ਕਿਉਂਕਿ ਪਿੰਡ ਪੁੰਡਾਂ ਦੇ ਤਾਂ ਹੁੰਦੇ ਆ ਬਾਗਲ ਬੂਗਲ ਖੁੱਲੇ, ਸ਼ਹਿਰ ਸ਼ੂਰ ਵਾਲਿਆਂ ਦੀ ਜਗ੍ਹਾ ਕਈ ਵਾਰੀ ਘੱਟ ਹੁੰਦੀ ਆ, ਤੇ ਸ਼ੌਕੀਨ ਬੰਦਾ ਹੁੰਦਾ ਵੀ ਆਪਾਂ ਨੇ ਜਰਸੀ ਰੱਖਣੀ ਆ ਘਰੇ, ਉਹਨਾਂ ਦੇ ਮਤਲਬ ਦੀ ਚੀਜ਼ ਆ ਇਹ, ਜਿਹੜੇ ਨੇ ਥੋੜੀ ਜਗ੍ਹਾ 'ਚ ਖੜਾਉਣੀ ਆ। ਦੁੱਧ ਦਾ ਕੰਮ ਤੁਹਾਡਾ ਸਾਰੀ ਜਾਊਗੀ ਇਹ। ਤੇ ਜੋੜਾ 50,000 ਦਾ ਬਾਈ ਕਹਿੰਦਾ ਦੇ ਦਾਂਗੇ, ਚੱਲ ਕੋਈ ਚੱਕਰ ਨਹੀਂ। ਤੇ ਨੰਬਰ ਬੋਲ ਦਿਓ ਆਪਣਾ।
ਨੰਬਰ 98557 ਜੀ 98122। ਦੂਆ ਨੰਬਰ ਆਪਣਾ ਜੀ 62849 43623।
ਹਾਂਜੀ ਲੈ ਸੱਜਣੋ ਅੱਜ ਆਪਾਂ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣੇ ਤੋਂ ਬਾਈ ਦੀ ਜਰਸੀ ਗਾਵਾਂ ਦੀ ਵੀਡੀਓ ਬਣਾਈ ਆ ਤੇ ਪੱਕੇ ਤੌਰ ਤੇ ਵੀ ਜੇ ਗੱਲ ਕਰ ਲਾਂ, ਗਰਮੀ ਸਰਦੀ 12 ਮਹੀਨੇ 30 ਦਿਨਾਂ ਇਸ ਘਰ ਦੇ ਵਿੱਚ ਜਰਸੀ ਗਾਵਾਂ ਮਿਲਣਗੀਆਂ ਤੁਹਾਨੂੰ। ਟਾਵੀਂ ਟੱਲੀ HF ਮਿਲਦੀ ਆ ਤੇ ਜਿਆਦਾ ਮੇਨ ਫੋਕਸ ਆ ਜਿਹੜਾ ਬਾਈ ਦਾ ਜਰਸੀ ਗਾਵਾਂ ਤੇ ਰਹਿੰਦਾ ਹੈ। ਕਦੋਂ ਵੀ ਤੁਸੀਂ ਬਾਈ ਕੋਲੇ ਆ ਕੇ ਸੰਪਰਕ ਕਰਕੇ ਇੱਥੇ ਤੋਂ ਜਰਸੀ ਗਾਂ ਖਰੀਦ ਕੇ ਲਿਜਾ ਸਕਦੇ ਹੋ। ਧੰਨਵਾਦ।